ਵਿੱਚ ਨਿੱਘਾ ਸਵਾਗਤ ਹੈ। ਤੇ ਨਾਲ ਹੀ ਤੁਹਾਨੂੰ ਖਬਰਾਂ ਤੇ ਜਾਣ ਤੋਂ ਪਹਿਲਾਂ ਬੇਨਤੀ, ਰਿਕੁਐਸਟ ਹੈ ਵੀ ਆਪਣੇ ਇਸ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਮੈਂਟ ਜ਼ਰੂਰ ਕਰਿਆ ਕਰੋ, ਸ਼ੇਅਰ ਜ਼ਰੂਰ ਕਰਦਿਆ ਕਰੋ, ਨੋਟੀਫਿਕੇਸ਼ਨ ਆਲ ਤੇ ਕਰ ਲਓ ਤਾਂ ਕਰਕੇ ਸਾਡੀ ਕੋਈ ਵੀ ਵੀਡੀਓ ਆਉਂਦੀ ਹੈ ਤੇ ਤੁਹਾਨੂੰ ਪਹਿਲਾਂ ਮਿਲ ਸਕੇ। ਤੇ ਦੁਬਾਰਾ ਫੇਰ ਤੁਹਾਡਾ ਨਿੱਘਾ ਸਵਾਗਤ ਹੈ ਜੀ। ਤੇ ਕਰਦੇ ਹਾਂ ਆਪਾਂ ਗੱਲਬਾਤ ਸ਼ੁਰੂ। ਕਿਹੜੀਆਂ ਕਿਹੜੀਆਂ ਅੱਜ ਦੀਆਂ ਖਬਰਾਂ, ਰਾਸ਼ਟਰੀ, ਅੰਤਰਰਾਸ਼ਟਰੀ, ਪੰਜਾਬ ਦੀਆਂ ਖਬਰਾਂ ਆਪਾਂ ਤੁਹਾਡੇ ਨਾਲ ਕਰਾਂਗੇ ਸ਼ੇਅਰ। ਸਭ ਤੋਂ ਪਹਿਲੀ ਜਿਹੜੀ ਆਪਾਂ ਖਬਰ ਦੀ ਗੱਲ ਕਰੀਏ, ਸਭ ਤੋਂ ਪਹਿਲੀ ਖਬਰ ਜਿਹੜੀ ਅਮਰੀਕਾ ਤੇ ਰੂਸ ਦਾ ਜਿਹੜਾ ਨਿਊਕਲੀਅਰ ਜਿਹੜਾ ਪਰਮਾਣੂ ਸਮਝੌਤਾ ਸੀਗਾ, ਉਹਦੀ ਹੁਣ ਡੇਟ ਖਤਮ ਹੋ ਗਈ ਆ। ਤੇ ਜਿਹਦੇ ਨਾਲ ਕਾਫੀ ਜਿਹੜੀ ਮਤਲਬ ਕਿ ਜਿਹੜਾ ਨਿਊਕਲੀਅਰ ਪ੍ਰੋਗਰਾਮ ਹੈ, ਪਰਮਾਣੂ ਬੰਬ ਬਣਾਉਣ ਦਾ ਪ੍ਰੋਗਰਾਮ ਹੈ, ਉਹ ਹੁਣ ਯਾਨੀ ਕਿ ਇੱਕ ਤਰ੍ਹਾਂ ਦੀ ਰੋਕ ਟੋਕ ਖਤਮ ਹੋ ਗਈ। ਪਹਿਲਾਂ ਅਮਰੀਕਾ ਤੇ ਰੂਸ ਇੱਕ ਦੂਜੇ ਨੂੰ ਦੱਸਦੇ ਸੀ ਤੇ ਇੱਕ ਇਹ ਵੀ ਸੀ ਵੀ ਆਪਾਂ ਜ਼ਿਆਦਾ ਨਹੀਂ ਬਣਾਉਣੇ, ਵੀ ਸੀਮਤ ਜਿਹੜੇ ਹੈਗੇ ਠੀਕ ਹੈ, ਵੀ ਹੋਰ ਆਪਾਂ ਇਹਦੀ ਦੌੜ ਨਹੀਂ ਆਪਾਂ ਵਧਾਉਣੀ। ਜਿਵੇਂ ਪਰਮਾਣੂ ਜਿਹੜੀ ਸ਼ਕਤੀ ਹੈ ਇਹਨੂੰ ਰੋਕਣ ਵਾਸਤੇ ਅਲੱਗ-ਅਲੱਗ ਦੇਸ਼ਾਂ ਨਾਲ ਵੀ ਜਿਹੜੀ ਗੱਲਬਾਤ ਹੋ ਰਹੀ ਹੈ, ਜਿਵੇਂ ਹੁਣ ਇਰਾਨ ਨਾਲ ਹੋ ਰਹੀ ਹੈ। ਇਰਾਨ ਵੀ ਕੋਸ਼ਿਸ਼ ਕਰ ਰਿਹਾ ਵੀ ਨਿਊਕਲੀਅਰ ਜਿਹੜਾ ਬੰਬ ਮੈਂ ਬਣਾਵਾਂ, ਪਰ ਇਹ ਬੜਾ ਹੀ ਖਤਰਨਾਕ ਜਿਹੜਾ ਪਰਮਾਣੂ ਬੰਬ, ਬਹੁਤ ਖਤਰਨਾਕ ਜਿਹੜਾ ਇਹ ਇੱਕ ਮਨੁੱਖਤਾ ਵਾਸਤੇ ਬਹੁਤ ਖਤਰਨਾਕ ਹਥਿਆਰ ਹੈ। ਤੇ ਜਿਹੜਾ ਸਮਝੌਤਾ ਜੀ ਅੱਜ ਅਮਰੀਕਾ ਤੇ ਰੂਸ ਦਾ ਸੀਗਾ, ਉਹਦਾ ਟਾਈਮ ਪੂਰਾ ਹੋ ਗਿਆ ਤੇ ਨਵਾਂ ਸਮਝੌਤਾ ਹੁਣ ਹੋਇਆ ਨਹੀਂ ਗਾ। ਨਿਊਕਲੀਅਰ ਐਗਰੀਮੈਂਟ ਅੱਜ ਖਤਮ ਹੋ ਗਿਆ। ਇਹ ਅਮਰੀਕਾ ਤੇ ਰੂਸ ਵਿਚਕਾਰ ਆਖਰੀ ਵੱਡਾ ਨਿਊਕਲੀਅਰ ਹਥਿਆਰਾਂ ਨੂੰ ਘੱਟ ਕਰਨ ਵਾਲਾ ਸਮਝੌਤਾ ਸੀ। ਇਸ ਦੇ ਖਤਮ ਹੋਣ ਨਾਲ ਦੁਨੀਆ ਵਿੱਚ ਨਿਊਕਲੀਅਰ ਹਥਿਆਰਾਂ ਦੀ ਨਵੀਂ ਰੇਸ ਦੀ ਚਿੰਤਾ ਵੱਧ ਗਈ। ਪੁਤਿਨ ਨੇ ਚ ਪੁਤਿਨ ਸਾਹਿਬ ਜਿਹੜੇ ਇਹ ਰੂਸ ਦੇ ਰਾਸ਼ਟਰਪਤੀ ਹੈ, ਉਹਨਾਂ ਨੇ ਚੇਤਾਵਨੀ ਦਿੱਤੀ ਕਿ ਹੁਣ ਜਿਹੜਾ ਰੂਸ ਅਮਰੀਕਾ ਦੇ ਅਨੁਸਾਰ ਨਹੀਂ ਚੱਲੇਗਾ ਅਤੇ ਆਪਣੀ ਕੋਈ ਵੀ ਬਾਈਂਡਿੰਗ ਲਿਮਟ ਨਹੀਂ ਰਹੇਗੀ। ਹੁਣ ਉਹਨਾਂ ਨੇ ਇਹ ਕਿਹਾ ਵੀ ਜਿਹੜਾ ਪਹਿਲਾਂ ਆਪਾਂ ਸਮਝੌਤਾ ਸੀ ਇੱਕ ਦੂਜੇ ਨਾਲ ਵੀ ਆਪਾਂ ਘੱਟ ਤੋਂ ਘੱਟ ਬਣਾਉਣੇ, ਫਿਰ ਇੱਕ ਦੂਜੇ ਨਾਲ ਸ਼ੇਅਰ ਕਰਦੇ ਇਹ ਵੀ ਸਾਡੇ ਪਰਮਾਣੂ ਬੰਬ ਇੱਥੇ ਪਿਆ। ਹੁਣ ਕਹਿੰਦੇ ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਰਹੀ, ਸਮਝੌਤਾ ਖਤਮ ਹੋ ਗਿਆ। ਇਹ ਦੁਨੀਆ ਵਾਸਤੇ ਇੱਕ ਚਿੰਤਾ ਵਾਲਾ ਜਿਹੜਾ ਵਿਸ਼ਾ ਬਣਿਆ ਹੋਇਆ। ਅਗਲੀ ਖਬਰ ਤੇ ਚੱਲਦੇ ਹਾਂ। ਅਗਲੀ ਖਬਰ ਯੂਕਰੇਨ ਤੇ ਰੂਸ ਨਾਲ ਜੁੜੀ ਹੈ। ਰੂਸ ਤੇ ਜਿਹੜੀ ਯੂਕਰੇਨ ਦੀ ਲੜਾਈ ਨੂੰ ਚੌਥਾ ਸਾਲ ਹੋ ਗਿਆ ਤੇ ਰੂਸ ਹਜੇ ਵੀ ਕਾਫੀ ਜਿਹੜੇ ਹਮਲੇ ਕਰ ਰਿਹਾ ਤੇ ਹਮਲੇ ਭਾਵੇਂ ਯੂਕਰੇਨ ਵੀ ਕਰ ਰਿਹਾ, ਪਰ ਯੂਕਰੇਨ ਇੱਕ ਬਹੁਤ ਛੋਟਾ ਦੇਸ਼ ਹੈ ਰੂਸ ਦੇ ਮੁਕਾਬਲੇ ਤੇ ਉਹਨਾਂ ਕੋਲ ਫੌਜ ਵੀ ਬਹੁਤ ਥੋੜ੍ਹੀ ਹੈ। ਤੇ ਮਾਮਲਾ ਇਹ ਸੀ ਕਿ ਜਿਹੜਾ ਇਹ ਯੂਕਰੇਨ ਹੈ ਨਾਟੋ 'ਚ ਸ਼ਾਮਲ ਹੋਣਾ ਚਾਹੁੰਦਾ ਸੀ, ਇਸੇ ਗੱਲ ਨੂੰ ਲੈ ਕੇ ਰੂਸ ਨੇ ਉਹ 'ਤੇ ਹਮਲਾ ਕਰਤਾ। ਹੁਣ ਕੱਲ੍ਹ ਵੀ ਇੱਕ ਡਰੋਨ ਹਮਲਾ ਕੀਤਾ ਜਿਹਦੇ ਵਿੱਚ ਪੰਦਰਾਂ ਜਿਹੜੇ ਇੱਕ ਆਮ ਨਾਗਰਿਕ ਜਿਹੜੇ ਜਾ ਰਹੇ ਸੀ ਆਪਣੇ ਕੰਮਕਾਰਾਂ ਤੇ, ਪੰਦਰਾਂ ਲੋਕਾਂ ਦੀ ਜਿਹੜੀ ਮੌਤ ਹੋ ਗਈ ਹੈ ਯੂਕਰੇਨ 'ਚ।
ਤੇ ਇਹਦੀ ਜਿਹੜੀ ਅੱਜ ਦੂਜੇ ਗੇੜ ਦੀ ਗੱਲਬਾਤ ਜਿਹੜੀ ਅੱਜ ਚੱਲ ਰਹੀ ਹੈ, ਜਿਹਦੇ ਵਿੱਚ ਅਮਰੀਕਾ ਤੇ ਨਾਲ ਹੀ ਯੂਕੇ ਤੇ ਮੰਨ ਲਓ ਇਹ ਦੋਨੇ ਦੇਸ਼ ਇਹ ਹੋ ਗਏ, ਰੂਸ ਤੇ ਯੂਕਰੇਨ। ਅੱਜ ਦੂਸਰੇ ਗੇੜ ਦੀ ਜਿਹੜੀ ਗੱਲਬਾਤ ਹੈ ਦੁਬਈ ਦੇ ਵਿੱਚ ਹੋ ਰਹੀ ਹੈ, ਯੂ ਏ ਈ 'ਚ ਹੋ ਰਹੀ ਹੈ, ਯਾਨੀ ਕਿ ਦੁਬਈ 'ਚ ਗੱਲਬਾਤ ਦੂਜੇ ਗੇੜ ਦੀ ਹੋ ਰਹੀ ਹੈ, ਪਰ ਹਜੇ ਤੱਕ ਇਹ ਜਿਹੜਾ ਕੋਈ ਸਿਰੇ ਨਹੀਂ ਚੜ੍ਹੀ ਗੱਲਬਾਤ। ਯੂਕਰੇਨ ਦੇ ਐਨਰਜੀ ਸਿਸਟਮ ਤੇ ਜਿਹੜਾ ਰੂਸ ਨੇ ਫੇਰ ਇੱਕ ਵੱਡਾ ਹਮਲਾ ਕੀਤਾ ਤੇ ਰੂਸ ਹਜੇ ਮਤਲਬ ਆਪਣੀਆਂ ਗੱਲਾਂ ਤੋਂ ਪਿੱਛੇ ਨਹੀਂ ਜਾ ਰਿਹਾ, ਕਿਉਂਕਿ ਸਮਝੌਤਾ ਉਦੋਂ ਹੁੰਦਾ ਜਦੋਂ ਦੋਨੇ ਧਿਰਾਂ ਮਤਲਬ ਜਿਹੜੇ ਵਿਚਾਲੇ ਬੰਦੇ ਉਹਨਾਂ ਦੀਆਂ ਗੱਲਾਂ ਮੰਨ ਲੈਣ। ਤੇ ਅਮਰੀਕਾ ਚਾਹੁੰਦਾ ਵੀ ਇਸ ਗੱਲ ਨੂੰ ਜਲਦੀ ਤੋਂ ਜਲਦੀ ਸਿਰੇ ਚੜ੍ਹਾਇਆ ਜਾ ਸਕੇ, ਕਿਉਂਕਿ ਆਮ ਲੋਕਾਂ ਦੀ ਇਹ 'ਚ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਤੇ ਉੱਧਰੋਂ ਠੰਡ ਦਾ ਮੌਸਮ ਹੈ, ਕਾਫੀ ਲੋਕ ਇਹਦੇ ਨਾਲ ਪ੍ਰਭਾਵਿਤ ਹੋ ਰਹੇ ਆ, ਯੂਕਰੇਨ ਦੇ, ਖਾਸ ਕਰਕੇ ਯੂਕਰੇਨ ਦੇ ਲੋਕ। ਇਹਦੇ ਨਾਲ ਹੀ ਅਗਲੀ ਖਬਰ ਤੇ ਚੱਲਦੇ ਹਾਂ। ਅਫਗਾਨਿਸਤਾਨ ਵਿੱਚ ਅਮਰੀਕੀ ਮਦਦ ਘਟਣ ਨਾਲ ਭੁੱਖਮਰੀ ਤੇ ਸਿਹਤ ਸੰਕਟ ਵੱਧ ਗਿਆ ਹੈ। ਬੱਚਿਆਂ 'ਚ ਭੁੱਖਮਰੀ ਪੱਚੀ ਸਾਲਾਂ ਵਿੱਚ ਸਭ ਤੋਂ ਵੱਧ, ਸੈਂਕੜੇ ਹੈਲਥ ਸੈਂਟਰ ਜਿਹੜੇ ਬੰਦ ਹੋ ਗਏ। ਹੁਣ ਜਿਹੜਾ ਇਹ ਅਮਰੀਕਾ ਪਹਿਲਾਂ ਅਫਗਾਨਿਸਤਾਨ ਨੂੰ ਕਾਫੀ ਸਹਾਇਤਾ ਦਿੰਦਾ ਸੀ, ਜਿਹਦੇ ਨਾਲ ਜਿਹੜੇ ਇਹ ਸਿਹਤ ਵਿਭਾਗ ਵਗੈਰਾ ਤੇ ਉਹਨਾਂ ਨੂੰ ਕਾਫੀ ਹੈਲਪ ਮਿਲਦੀ ਸੀ, ਜਿਹਦੇ ਨਾਲ ਆਮ ਲੋਕਾਂ ਦਾ ਇਲਾਜ ਵਗੈਰਾ ਹੁੰਦਾ ਸੀ। ਹੁਣ ਅਮਰੀਕਾ ਨੇ ਉਹ 'ਚ ਕਟੌਤੀ ਕਰਤੀ। ਹੁਣ ਅਮਰੀਕਾ ਸਾਰੇ ਕਿਤੇ ਇਹ ਕਹਿ ਰਿਹਾ, ਜਿਹੜੇ ਵੀ ਖਾਸ ਕਰਕੇ ਡੀਲ ਦਾ ਜਿਹੜਾ ਸਮਝੌਤਾ ਹੁੰਦਾ ਹੈ, ਉੱਥੇ ਵੀ ਇਹ ਕਹਿ ਰਿਹਾ ਵੀ ਸਮਝੌਤਾ ਬਰਾਬਰ ਕਰੋ। ਕਹਿਣ ਦਾ ਭਾਵ ਉਹ ਹੈ ਵੀ ਜਿੰਨਾ ਸਮਾਨ ਤੁਸੀਂ ਸਾਡੇ ਵੇਚਦੇ ਹੋ, ਉਨਾ ਸਮਾਨ ਸਾਡੇ ਤੋਂ ਲਓ, ਜਿੰਨਾ ਟੈਕਸ ਤੁਸੀਂ ਸਾਡੇ ਤੇ ਲਾਉਣਾ, ਉਨਾ ਟੈਕਸ ਅਸੀਂ ਤੁਹਾਡੇ ਤੇ ਲਾਵਾਂਗੇ। ਹੁਣ ਟਰੰਪ ਸਾਹਿਬ ਦੀ ਇਹ ਥਿਉਰੀ ਚੱਲ ਰਹੀ ਹੈ ਅਸਲ 'ਚ। ਅਤੇ ਹੁਣ ਜਿਹੜੀ ਇਹ ਮਦਦ ਸੀਗੀ ਅਫਗਾਨਿਸਤਾਨ ਨੂੰ, ਤਾਲਿਬਾਨਾਂ ਦਾ ਜਿੱਥੇ ਨਵਾਂ ਰਾਜ ਆਇਆ, ਹੁਣ ਤਾਲਿਬਾਨਾਂ ਦੇ ਵਿੱਚ ਜਿਹੜੀ ਸਿਹਤ ਨੂੰ ਲੈ ਕੇ ਭੁੱਖਮਰੀ ਵੱਧ ਗਈ, ਬੱਚਿਆਂ ਦਾ ਇਲਾਜ ਨਹੀਂ ਹੋ ਰਿਹਾ। ਤਾਲਿਬਾਨਾਂ ਨੂੰ ਹਜੇ ਬਹੁਤ ਸਾਰੇ ਦੇਸ਼ਾਂ ਨੇ ਮਾਨਤਾ ਵੀ ਨਹੀਂ ਦਿੱਤੀ। ਤੇ ਕਾਫੀ ਗੱਲਾਂ ਜਿਹੜੀ ਇਹ ਦੇਖਣ ਯੋਗ ਹੁੰਦੀਆਂ, ਦੇਸ਼ ਭਾਵੇਂ ਬਣ ਜੇ, ਜਿੰਨਾ ਚਿਰ ਵੱਡੇ ਦੇਸ਼ ਨੂੰ ਮਾਨਤਾ ਨਹੀਂ ਦਿੰਦੇ, ਫਿਰ ਜਿਹੜੀਆਂ ਅੰਤਰਰਾਸ਼ਟਰੀ ਮਦਦ ਹੁੰਦੀ ਆ ਉਹ ਦੇਸ਼ ਨੂੰ ਓਨਾ ਚਿਰ ਉਹ ਨਹੀਂ ਮਿਲਦੀ। ਤੇ ਅਗਲੀ ਖਬਰ ਆਪਾਂ ਭਾਰਤ ਤੇ ਅਮਰੀਕਾ ਵਪਾਰ ਸਮਝੌਤੇ, ਭਾਰਤੀ ਖੇਤੀ ਤੇ ਡੇਅਰੀ ਸੈਕਟਰ ਨੂੰ ਪੂਰੀ ਤਰ੍ਹਾਂ ਸੁਰੱਖਿਅਤ ਰੱਖਿਆ ਗਿਆ ਹੈ। ਟਰੰਪ ਦੇ ਦਾਅਵੇ ਤੇ ਭਾਰਤ ਰੂਸੀ ਤੇਲ ਖਰੀਦਣਾ ਬੰਦ ਕਰੇਗਾ। ਇਹ ਜਿਹੜੀ ਹੁਣ ਨਵਾਂ ਸਮਝੌਤਾ ਭਾਰਤ ਤੇ ਅਮਰੀਕਾ ਦਾ ਹੋਇਆ, ਸਾਲ ਤੋਂ ਇਹ ਲਗਭਗ ਸਮਝੌਤਾ ਅੜਿਆ ਪਿਆ ਸੀ ਤੇ ਜਿਹੜਾ ਅਮਰੀਕਾ ਕਹਿ ਰਿਹਾ ਸੀ ਵੀ ਜਿਹੜਾ ਰੂਸ ਤੋਂ ਤੇਲ ਤੁਸੀਂ ਨਹੀਂ ਖਰੀਦਣਾ, ਪਰ ਭਾਰਤ ਕਹਿੰਦਾ ਸੀ ਵੀ ਰੂਸ ਮੇਰਾ ਇੱਕ ਦੋਸਤ ਹੈ, ਵੀ ਮੈਂ ਉਹ ਤੋਂ ਤੇਲ ਜ਼ਰੂਰ ਖਰੀਦੂੰਗਾ, ਤੇ ਉਹਦੇ ਕਰਕੇ ਪੱਚੀ ਪਰਸੈਂਟ ਟੈਕਸ ਐਕਸਟਰਾ ਲਾਤਾ ਸੀ। ਪੱਚੀ ਪਰਸੈਂਟ ਜਿਹੜੀਆਂ ਚੀਜ਼ਾਂ ਜਾਂਦੀਆਂ ਸੀ ਅਮਰੀਕਾ ਵਿੱਚ ਭਾਰਤ ਦੀਆਂ, ਉਹ 'ਤੇ ਲਾਇਆ ਸੀ ਤੇ ਪੱਚੀ ਪਰਸੈਂਟ ਜਿਹੜਾ ਇਹ ਰੂਸ ਤੋਂ ਤੇਲ ਖਰੀਦਦਾ ਸੀ ਭਾਰਤ, ਉਹਦੇ ਕਰਕੇ ਲਾਤਾ ਸੀ, ਯਾਨੀ ਕਿ ਪੰਜਾਹ ਪਰਸੈਂਟ ਟੈਰਿਫ ਸੀ। ਹੁਣ ਜੇ ਤੇਲ ਨਹੀਂ ਖਰੀਦਦਾ, ਪੱਚੀ ਉਹ ਘਟ ਗਿਆ ਤੇ ਪੱਚੀ ਦੇ ਵਿੱਚੋਂ ਸੱਤ ਪਰਸੈਂਟ ਅਮਰੀਕਾ ਨੇ ਹੋਰ ਘਟਾਤਾ, ਯਾਨੀ ਕਿ ਅਠਾਰਾਂ ਪਰਸੈਂਟ ਅਮਰੀਕਾ ਜਿਹੜੀਆਂ ਵੀ ਭਾਰਤ ਦੀਆਂ ਆਈਟਮਾਂ ਜਾਇਆ ਕਰਨਗੀਆਂ ਅਮਰੀਕਾ ਦੇ ਵਿੱਚ, ਉਹ 'ਤੇ ਹੁਣ ਅਠਾਰਾਂ ਪਰਸੈਂਟ ਟੈਕਸ ਭਾਰਤ ਨੂੰ ਦੇਣਾ ਪਊ। ਜੇ ਦੂਸਰੇ ਪਾਸੇ ਆਪਾਂ ਗੱਲ ਕਰੀਏ ਵੀ ਭਾਰਤ ਭਾਰਤ ਪਹਿਲਾਂ ਤਿੰਨ ਪਰਸੈਂਟ ਤੋਂ ਲੈ ਕੇ ਜਿਹੜਾ ਸੱਤਰ ਪਰਸੈਂਟ ਤੱਕ ਟੈਕਸ ਲਾਉਂਦਾ ਸੀਗਾ ਅਮਰੀਕਾ ਦੀਆਂ ਆਈਟਮਾਂ ਜਿਹੜੀਆਂ ਭਾਰਤ ਦੇ ਵਿੱਚ ਵਿਕਦੀਆਂ ਸੀ, ਪਰ ਹੁਣ ਜਿਹੜਾ ਭਾਰਤ ਜ਼ੀਰੋ ਪਰਸੈਂਟ ਟੈਕਸ ਕਰਤਾ ਭਾਰਤ ਨੇ ਵੀ ਕੋਈ ਵੀ ਆਈਟਮ ਅਮਰੀਕਾ ਦੀ ਆਉਂਦੀ ਭਾਰਤ ਦੇ ਵਿੱਚ, ਉਹ 'ਤੇ ਹੁਣ ਕੋਈ ਟੈਕਸ ਨਹੀਂ ਹੈਗਾ। ਅਤੇ ਜੇ ਗੱਲ ਕਰੀਏ ਇਹਦੇ ਨਾਲ ਅੱਗੇ ਕਿਹੜੇ ਕਿਹੜੇ ਲੋਕਾਂ 'ਤੇ ਅਸਰ ਪੈਣਾ, ਇਹ ਤਾਂ ਹੁਣ ਆਉਣ ਵਾਲਾ ਟਾਈਮ ਦੱਸੂਗਾ। ਜਿਵੇਂ ਜਿਹੜੇ ਕਿਸਾਨ ਆਗੂ ਆ, ਉਹ ਵੀ ਕਹਿ ਰਹੇ ਆ ਵੀ ਜਿਹੜੀਆਂ ਫਸਲਾਂ ਜਿਵੇਂ ਹੁਣ ਉੱਧਰੋਂ ਚੌਲ ਆਉਣਾ, ਕਣਕ ਆਉਣਾ, ਸੋਇਆਬੀਨ ਆਉਣੀ ਹੈ, ਕਾਫੀ ਚੀਜ਼ਾਂ ਡੇਅਰੀ ਦੇ ਪ੍ਰੋਡਕਟ ਆਉਣੇ ਆ, ਵੀ ਕਿਸਾਨਾਂ ਦਾ ਜਿਹੜਾ ਜਿਹੜੇ ਕਿਸਾਨਾਂ ਦੇ ਹਾਲਾਤ ਆ ਜਿਹੜੇ ਖਰਾਬ ਹੋ ਸਕਦੇ ਆ, ਤੇ ਇਹ ਆਉਣ ਵਾਲਾ ਟਾਈਮ ਦੱਸੂਗਾ। ਵੈਸੇ ਤੁਹਾਨੂੰ ਪਤਾ ਦੁੱਧ ਦਹੀਂ ਆਪਣੇ ਪਹਿਲਾਂ ਹੀ ਡੁਪਲੀਕੇਟ ਬਹੁਤ ਹੈ, ਤੇ ਇਹ ਕੀ ਅਸਰ ਪਊਗਾ ਇਹ ਆਉਣ ਵਾਲਾ ਟਾਈਮ ਜਿਹੜਾ ਦੇਖਣਾ ਹੋਵੇਗਾ। ਫਿਲਹਾਲ ਇਹ ਹੈ ਵੀ ਜਿਹੜਾ ਕੇਰਾਂ ਇੱਕ ਵਾਰੀ ਇਹ ਸਮਝੌਤਾ ਹੋ ਗਿਆ ਤੇ ਇੱਕ ਨਾਲ ਹੀ ਭਾਰਤ ਅਮਰੀਕਾ ਤੋਂ ਪੰਜ ਸੌ ਬਿਲੀਅਨ ਡਾਲਰ ਦਾ ਹੋਰ ਸਮਾਨ ਖਰੀਦੂਗਾ। ਇਹ ਵੀ ਇੱਕ ਮਤਲਬ ਬਹੁਤ ਵੱਡਾ ਇੱਕ ਬਜਟ ਹੈ, ਪੰਜ ਸੌ ਬਿਲੀਅਨ ਡਾਲਰ ਦਾ ਸਮਾਨ। ਇਹ ਟੈਕਸ ਵੀ ਦੇਊ ਭਾਰਤ ਹੁਣ, ਅਠਾਰਾਂ ਪਰਸੈਂਟ ਟੈਕਸ ਲਾਊ ਅਮਰੀਕਾ ਤੇ ਭਾਰਤ ਕੋਈ ਟੈਕਸ ਨਹੀਂ ਲਾਉਂਦਾ। ਉੱਧਰ ਦੂਸਰੇ ਪਾਸੇ ਪੰਜ ਸੌ ਬਿਲੀਅਨ ਦਾ ਸਮਾਨ ਵੀ ਖਰੀਦੂਗਾ। ਇਹ ਰਾਸ਼ਟਰਪਤੀ ਤੇ ਮੋਦੀ ਸਾਹਿਬ ਦੀ ਇੱਕ ਫੋਨ ਤੇ ਗੱਲਬਾਤ ਹੋਈ ਹੈ, ਉੱਤੇ ਇਹ ਗੱਲਬਾਤ ਹੋਈ ਹੈ ਤੇ ਸਮਝੌਤਾ ਹੋਇਆ। ਤੇ ਹੁਣ ਜਿਹੜੇ ਵਿਦੇਸ਼ ਮੰਤਰੀ ਹੈ ਡਾਕਟਰ ਸ਼ੰਕਰ ਸਾਹਿਬ, ਉਹ ਅਮਰੀਕਾ ਦੇ ਦੌਰੇ ਤੇ ਗਏ ਆ। ਇਹ ਆਪਾਂ ਨੂੰ ਹੋਰ ਕਲੀਅਰ ਹੋ ਜੂ ਦੌਰੇ ਤੇ ਕੀ ਲਿਖਤੀ ਰੂਪ ਚ ਸਾਹਮਣੇ ਆਉਂਦਾ। ਫਿਲਹਾਲ ਇੱਕ ਵਾਰੀ ਜਿਹੜੀ ਗੱਲ ਗੋਲਮੋਲ ਜਿਹੀ ਹੈ, ਜਿਹੜੇ ਵਿਰੋਧੀ ਪਾਰਟੀਆਂ ਨੇ ਜਿਵੇਂ ਕਾਂਗਰਸ ਹੈ, ਉਹਨਾਂ ਨੇ ਪ੍ਰਦਰਸ਼ਨ ਕੀਤਾ ਜਾਂ ਕਿਸਾਨ ਆਗੂ ਕਹਿ ਰਿਹਾ ਵੀ ਇਹ ਬਹੁਤ ਇੱਕ ਖਤਰੇ ਵਾਲਾ ਸਮਝੌਤਾ ਹੈ। ਹੁਣ ਦੇਖਣਾ ਹੋਵੇਗਾ ਵੀ ਸਮਝੌਤੇ ਵਿੱਚ ਅਸਲ ਦੇ ਵਿੱਚ ਟਾਈਮ ਬਾਅਦ ਪਤਾ ਲੱਗਦਾ ਹੈ ਵੀ ਕੀ ਫਾਇਦਾ ਕੀ ਨੁਕਸਾਨ ਹੁੰਦਾ ਹੈ। ਅਗਲੀ ਜਿਹੜੀ ਗੱਲ ਕਰੀਏ, ਲੋਕ ਸਭਾ ਵਿੱਚ ਵਿਰੋਧੀ ਮੈਂਬਰਾਂ ਤੇ ਵਿਰੋਧ ਕਾਰਨ ਪ੍ਰਧਾਨ ਮੰਤਰੀ ਦਾ ਜਵਾਬ ਰੱਦ ਹੋ ਗਿਆ। ਪੰਜਾਬ ਵਿੱਚ ਵੱਖ-ਵੱਖ ਰਾਜਨੀਤਿਕ ਘਟਨਾਵਾਂ ਜਾਰੀ ਹਨ, ਜਿਵੇਂ ਕਿ ਸੀਐਮ ਮਾਨ ਤੇ ਮਜੀਠੀਆ ਨਾਲ ਜੁੜੀਆਂ ਖਬਰਾਂ। ਤੇ ਹੁਣ ਆਪਾਂ ਕੁਝ ਪੰਜਾਬ ਦੀਆਂ ਖਬਰਾਂ ਤੇ ਗੱਲ ਕਰ ਲੈਂਦੇ ਹਾਂ, ਪੰਜਾਬ ਦੀਆਂ ਕਿਹੜੀਆਂ-ਕਿਹੜੀਆਂ ਖਬਰਾਂ ਨੇ। ਸਭ ਤੋਂ ਪਹਿਲਾਂ ਜਿਹੜੀ ਰਾਹੁਲ ਗਾਂਧੀ ਤੇ ਰਵਨੀਤ ਬਿੱਟੂ ਦੀ ਕੱਲ੍ਹ ਤੂੰ ਤੂੰ ਮੈਂ ਮੈਂ ਹੋਈ ਹੈ, ਉਹਦੇ ਤੇ ਜਦੋਂ ਬਿੱਟੂ ਉੱਥੇ ਸੰਸਦ ਦੇ ਅੰਦਰ ਜਾ ਰਿਹਾ ਸੀ ਤੇ ਜਿਹੜੇ ਕਾਂਗਰਸ ਪਾਰਟੀ ਰਾਹੁਲ ਗਾਂਧੀ ਦੀ ਜਿਹੜੀ ਅਗਵਾਈ ਦੇ ਵਿੱਚ ਉੱਥੇ ਪ੍ਰਦਰਸ਼ਨ ਕਰ ਰਹੇ ਸੀ, ਤੇ ਰਾਹੁਲ ਨੇ ਕਿਹਾ, ਆ ਮੇਰੇ ਦੋਸਤ ਗਦਾਰ, ਕੀ ਹਾਲ ਹੈ?
ਤਾਂ ਰਵਨੀਤ ਬਿੱਟੂ ਨੇ ਮੂਹਰੋਂ ਮੂਹਰੋਂ ਜਵਾਬ ਦਿੱਤਾ, ਕਹਿੰਦਾ ਤੁਸੀਂ ਦੇਸ਼ ਦੇ ਦੁਸ਼ਮਣ ਹੋ ਤੇ ਤੁਸੀਂ ਪੰਜਾਬ ਦੇ ਵੀ ਦੁਸ਼ਮਣ ਹੋ, ਕਹਿੰਦਾ ਮੈਂ ਤੁਹਾਡੇ ਨਾਲ ਹੱਥ ਨਹੀਂ ਮਿਲਾ ਸਕਦਾ। ਇਹ ਜਿਹੜਾ ਬਿੱਟੂ ਨੇ ਕਮੈਂਟ ਕੀਤਾ। ਖਬਰ ਆਪਾਂ ਪੜ੍ਹ ਦਿੰਦੇ ਹਾਂ। ਕਾਂਗਰਸੀ ਆਗੂ ਰਾਹੁਲ ਗਾਂਧੀ ਵੱਲੋਂ ਕੇਂਦਰੀ ਮੰਤਰੀ ਰਵਨੀਤ ਬਿੱਟੂ ਨੂੰ ਗੱਦਾਰ ਕਹੇ ਜਾਣ ਤੇ ਭਾਰਤੀ ਜਨਤਾ ਪਾਰਟੀ ਭਾਜਪਾ ਨੇ ਇਸ ਟਿੱਪਣੀ ਨੂੰ ਲੈ ਕੇ ਭਾਰੀ ਨਾਰਾਜ਼ਗੀ ਪ੍ਰਗਟਾਈ ਹੈ ਤੇ ਲੋਕ ਸਭਾ ਸਪੀਕਰ ਤੋਂ ਮੰਗ ਕੀਤੀ ਹੈ ਕਿ ਵਿਰੋਧੀ ਧਿਰ ਦੇ ਨੇਤਾ ਵਿਰੁੱਧ ਕਾਰਵਾਈ ਕਰੇ। ਭਾਜਪਾ ਨੇ ਆਪਣੇ ਤਿੰਨ ਸਿੱਖ ਆਗੂਆਂ ਨੂੰ ਵੀ ਇਸ ਮੁੱਦੇ ਤੇ ਹਮਲੇ ਲਈ ਉਤਾਰਿਆ ਹੈ, ਜਿਨ੍ਹਾਂ ਨੇ ਰਾਹੁਲ ਗਾਂਧੀ ਦੀ ਟਿੱਪਣੀ ਨੂੰ ਹਰ ਸਿੱਖਾਂ ਦੀ ਬੇਇੱਜ਼ਤੀ ਕਿਹਾ ਹੈ। ਇਹ ਘਟਨਾ ਬੁੱਧਵਾਰ ਸਵੇਰੇ ਉਦੋਂ ਵਾਪਰੀ ਜਦੋਂ ਬਿੱਟੂ ਸੰਸਦ ਵਿੱਚ ਦਾਖਲ ਹੋ ਰਹੇ ਸਨ। ਸੰਸਦ ਭਵਨ ਵਿੱਚ ਦਾਖਲ ਹੋਣ ਲਈ ਮੁੱਖ ਦਰਵਾਜ਼ੇ ਮਕਰ ਦਵਾਰ ਦੇ ਬਿਲਕੁਲ ਬਾਹਰ ਰਾਹੁਲ ਗਾਂਧੀ ਤੇ ਮੁਅੱਤਲ ਕੀਤੇ ਗਏ ਕਾਂਗਰਸੀ ਸੰਸਦ ਮੈਂਬਰਾਂ ਨਾਲ ਇਕਜੁੱਟਤਾ ਵਿੱਚ ਖੜ੍ਹੇ ਸਨ, ਜਿਨ੍ਹਾਂ ਵਿੱਚ ਜ਼ਿਆਦਾਤਰ ਪੰਜਾਬ ਦੇ ਸਨ, ਜੋ ਕਿ ਪੌੜੀਆਂ ਤੇ ਪ੍ਰਦਰਸ਼ਨ ਕਰ ਰਹੇ ਸਨ। ਇਹ ਜਦੋਂ ਰਾਹੁਲ ਗਾਂਧੀ ਉੱਥੇ ਪ੍ਰਦਰਸ਼ਨ ਕਰ ਰਿਹਾ ਸੀ ਤੇ ਬਿੱਟੂ ਉੱਥੇ ਜਿਹੜਾ ਐਂਟਰ ਹੋਣਾ ਚਾਹੁੰਦਾ ਸੀਗਾ। ਧੰਨਵਾਦ ਬਾਈ ਜੀ, ਬਹੁਤ ਬਹੁਤ ਸ਼ੁਕਰੀਆ। ਤੇ ਤੇ ਉੱਧਰ ਜਿਹੜਾ ਬਿੱਟੂ ਨੂੰ ਕਿਹਾ ਮੈਂ ਸਿੱਖਾਂ ਦੇ ਕਾਤਲ ਪਰਿਵਾਰ ਨਾਲ ਨਹੀਂ ਹੱਥ ਮਿਲਾਉਂਦਾ। ਜੇ ਹੁਣ ਗੱਲ ਕਰੀਏ ਜਿੱਥੇ ਕਿ ਕਾਂਗਰਸ ਦੇ ਜਿਹੜੀ ਇੰਦਰਾ ਗਾਂਧੀ ਤੇ ਦੋਸ਼ ਲੱਗਦਾ ਵੀ ਉਹਨੇ ਬਲੂ ਸਟਾਰ ਆਪਰੇਸ਼ਨ ਕੀਤਾ, ਤੇ ਨਾਲ ਹੀ ਜੇ ਰਵਨੀਤ ਬਿੱਟੂ ਦਾ ਪਿਛੋਕੜ ਆਪਾਂ ਫਰੋਲਦੇ ਹਾਂ ਤਾਂ ਇਹਦਾ ਜਿਹੜਾ ਦਾਦਾ ਸੀਗਾ ਬੇਅੰਤ ਸਿੰਘ, ਉਹਨੇ ਵੀ ਪੰਜਾਬ ਦੇ ਨੌਜਵਾਨਾਂ ਤੇ ਬਹੁਤ ਵੱਡਾ ਅੱਤਿਆਚਾਰ ਕੀਤਾ ਤੇ ਬਹੁਤ ਸਾਰੇ ਝੂਠੇ ਪੁਲਿਸ ਮੁਕਾਬਲੇ ਉਹਨਾਂ ਨੇ ਬਣਾਏ, ਤੇ ਇਸ ਹਿਸਾਬ ਨਾਲ ਵੀ ਘੱਟ ਮਤਲਬ ਆਪਾਂ ਇਹਨਾਂ ਨੂੰ ਵੀ ਨਹੀਂ ਕਹਿ ਸਕਦੇ। ਤੇ ਚੱਲਦੇ ਹਾਂ ਆਪਾਂ ਅਗਲੀ ਖਬਰ ਤੇ। ਅਗਲੀ ਖਬਰ ਹੈਗੀ ਸੁਖਬੀਰ ਬਾਦਲ ਤੋਂ ਕਹਿੰਦਾ ਉੱਚਾ ਹੋ ਰਿਹਾ ਮਜੀਠੀਆ ਦਾ ਕੱਦ। ਮਜੀਠੀਆ ਤੁਹਾਨੂੰ ਪਤਾ ਵੀ ਕਾਫੀ ਟਾਈਮ ਜੇਲ੍ਹ 'ਚ ਰਹਿਣ ਤੋਂ ਬਾਅਦ ਰਿਹਾ ਹੋਏ ਨੇ, ਤੇ ਮਜੀਠੀਆ ਵੱਖ-ਵੱਖ ਜਿਹੜੇ ਪਾਰਟੀ ਦੇ ਵਿਰੋਧੀ ਪਾਰਟੀ ਦੇ ਜਿਹੜੇ ਲੀਡਰ ਆ ਉਹਨਾਂ ਦੀ ਤਾਰੀਫ ਕਰ ਰਹੇ ਨੇ, ਜਿਨ੍ਹਾਂ ਵਿੱਚ ਉਹਨਾਂ ਨੇ ਕਾਂਗਰਸੀ ਜਿਹੜੇ ਆਗੂ ਆ ਚਰਨਜੀਤ ਸਿੰਘ ਚੰਨੀ, ਸੁਖਪਾਲ ਖਹਿਰਾ, ਪ੍ਰਤਾਪ ਸਿੰਘ ਬਾਜਵਾ ਤੇ ਜਿਹੜੇ ਭਾਜਪਾ ਦੇ ਆਗੂ ਸੁਨੀਲ ਜਾਖੜ, ਕੈਪਟਨ ਅਮਰਿੰਦਰ ਸਿੰਘ, ਤਰੁਣ ਚੁੱਘ ਤੇ ਆਦਿ ਦੀ ਤਾਰੀਫ ਕੀਤੀ ਹੈ। ਇਹਦੇ ਨਾਲ ਹੀ ਉਹਨਾਂ ਨੇ ਪਰਮਿੰਦਰ ਸਿੰਘ ਢੀਂਡਸਾ, ਪ੍ਰੇਮ ਸਿੰਘ ਚੰਦੂਮਾਜਰਾ ਵੀ ਜਿਹੜੀ ਤਾਰੀਫ ਉਹਨਾਂ ਨੇ ਕੀਤੀ ਹੈ। ਤੇ ਅੱਜ ਜਿਹੜੀ ਅਕਾਲੀ ਦਲ ਦੀ ਕੋਰ ਕਮੇਟੀ ਦੀ ਮੀਟਿੰਗ ਚੰਡੀਗੜ੍ਹ ਵਿਖੇ ਹੋ ਰਹੀ ਹੈ ਤੇ ਅੱਜ ਬਿਕਰਮਜੀਤ ਸਿੰਘ ਮਜੀਠੀਆ ਚੰਡੀਗੜ੍ਹ ਵੀ ਜਾਣਗੇ ਕਿਉਂਕਿ ਉਹ ਕੋਰ ਕਮੇਟੀ ਦੇ ਮੈਂਬਰ ਨੇ। ਅਗਲੀ ਖਬਰ ਤੇ ਚੱਲਦੇ ਹਾਂ। ਅਗਲੀ ਖਬਰ ਹੈਗੀ ਗਾਜ਼ੀਆਬਾਦ 'ਚ ਤਿੰਨ ਸਕੀਆਂ ਭੈਣਾਂ ਨੇ ਕੀਤੀ ਖੁਦਕੁਸ਼ੀ। ਇਹ ਮੇਨ ਕਾਰਨ ਇਹ ਦੱਸਿਆ ਜਾ ਰਿਹਾ ਵੀ ਕੋਈ ਇਹ ਗੇਮ ਵਗੈਰਾ ਖੇਡਦੀਆਂ ਸੀ ਤੇ ਉਹਦੇ ਕਾਰਨ ਤਿੰਨਾਂ ਭੈਣਾਂ ਨੇ ਆਪਣੀ ਨੌਵੀਂ ਮੰਜ਼ਲ ਤੋਂ, ਗਾਜ਼ੀਆਬਾਦ ਦੇ ਇੱਕ ਸ਼ਹਿਰ ਆ ਬਹੁਤ ਵੱਡਾ, ਨੌਵੀਂ ਮੰਜ਼ਲ ਤੋਂ ਬਾਲਕੋਨੀ ਤੋਂ ਅੰਦਰੋਂ ਪਹਿਲਾਂ ਬਾਹਰ ਲਾ ਲਿਆ, ਫਿਰ ਤਿੰਨਾਂ ਨੇ ਵਾਰੀ-ਵਾਰੀ ਕਰਕੇ ਛਾਲ ਮਾਰਤੀ ਤੇ ਤਿੰਨਾਂ ਦੀ ਜਿਹੜੀ ਇਹ ਜਿਹੜੀ ਮੌਤ ਹੋ ਗਈ। ਇਹਨਾਂ ਦੀ ਉਮਰ ਬਾਰਾਂ ਤੋਂ ਜਿਹੜੀ ਸੋਲਾਂ ਸਾਲ, ਯਾਨੀ ਕਿ ਚੌਦਾਂ, ਬਾਰਾਂ ਤੇ ਸੋਲਾਂ, ਤਿੰਨ ਮਤਲਬ ਇਹ ਕੁੜੀਆਂ ਸੀ, ਤਿੰਨਾਂ ਦੀ ਜਿਹੜੀ ਮੌਤ ਹੋ ਗਈ ਹੈ ਜੀ।
ਅਗਲੀ ਖਬਰ ਹੈ ਜਿਹੜੀ ਇਹ ਪੰਜਾਬ ਤੋਂ ਲੱਗੀ ਹੈ। ਮੋਦੀ ਟਰੰਪ ਮੋਦੀ ਟਰੰਪ ਸੌਦਾ ਭਾਰਤੀ ਕਿਸਾਨਾਂ ਨੂੰ ਤਬਾਹ ਕਰ ਦੇਵੇਗਾ, ਧਾਲੀਵਾਲ। ਇਹ ਆਮ ਪਾਰਟੀ ਦੇ ਲੀਡਰ ਹੈ, ਇਹਨਾਂ ਦਾ ਇਹ ਬਿਆਨ ਲੱਗਿਆ, ਕਿਹਾ ਕਿ ਆਪ ਇਸ ਵਿਰੁੱਧ ਸੰਸਦ ਤੋਂ ਲੈ ਕੇ ਸੜਕ ਤੱਕ ਡਟ ਕੇ ਲੜਾਈ ਲੜੇਗੀ। ਇਹ ਆਮ ਪਾਰਟੀ ਦੇ ਧਾਲੀਵਾਲ ਜਿਹੜੇ ਹੁਣ ਮੁੱਖ ਬੁਲਾਰੇ ਆ ਆਮ ਪਾਰਟੀ ਦੇ, ਉਹਨਾਂ ਦਾ ਬਿਆਨ ਲੱਗਿਆ ਵੀ ਪਿੰਡ ਪੱਧਰ ਤੱਕ ਅਸੀਂ ਇਹਦਾ ਵਿਰੋਧ ਕਰਾਂਗੇ। ਨਾਲ ਹੀ ਇਹਦੇ ਵਿੱਚ ਜਿਹੜੇ ਸੰਯੁਕਤ ਕਿਸਾਨ ਮੋਰਚੇ ਨੇ ਮੋਦੀ ਟਰੰਪ ਵਾਰ ਸੌਦੇ ਵਿਰੁੱਧ ਪੰਜਾਬ ਵਿੱਚ ਪਿੰਡ ਪੱਧਰ ਤੇ ਮੁਹਿੰਮ ਸ਼ੁਰੂ ਕੀਤੀ ਜਾਵੇਗੀ। ਪੰਧੇਰ ਤੇ ਡੱਲੇਵਾਲ ਦੇ ਮੋਰਚਿਆਂ ਨੇ ਵੀ ਸਮਝੌਤੇ ਦਾ ਕੀਤਾ ਜ਼ੋਰਦਾਰ ਵਿਰੋਧ। ਇਹ ਕਾਫੀ ਜਿਹੜੀ ਹੁਣ ਹਲਚਲ ਹੋਣੀ ਹੈ, ਜਿਹੜਾ ਹੈ ਨਵਾਂ ਸਮਝੌਤਾ ਹੁਣ ਕੇਂਦਰ ਸਰਕਾਰ ਨੇ ਅਮਰੀਕਾ ਦੀ ਸਰਕਾਰ ਨਾਲ ਕਰਿਆ, ਤੇ ਇਹ 'ਤੇ ਕਾਫੀ ਜਿਹੜੀ ਹੁਣ ਅੱਗੇ ਹਲਚਲ ਹੋਣੀ ਹੈ, ਕਾਫੀ ਜਿਹੜਾ ਉਹਦਾ ਵਿਰੋਧ ਵੀ ਹੋ ਸਕਦਾ। ਅਗਲੀ ਖਬਰ ਤੇ ਚੱਲਦੇ ਹਾਂ। ਅਗਲੀ ਖਬਰ, ਦਿੱਲੀ ਗੁੰਮਸ਼ੁਦਾ ਲੋਕਾਂ ਦੀ ਗਿਣਤੀ ਚਿੰਤਾਜਨਕ ਪੱਧਰ ਤੇ ਪਹੁੰਚੀ ਹੈ। ਦਿੱਲੀ ਤੁਹਾਨੂੰ ਪਤਾ ਇੱਕ ਭਾਰਤ ਦੀ ਰਾਜਧਾਨੀ ਹੈ। ਇਹ ਖਬਰ ਬਹੁਤ ਸੰਵੇਦਨਸ਼ੀਲ ਹੈ। ਦਿੱਲੀ ਵਿੱਚ ਗੁੰਮਸ਼ੁਦਾ ਲੋਕਾਂ ਦੀ ਗਿਣਤੀ ਚਿੰਤਾਜਨਕ ਪੱਧਰ ਤੇ ਪਹੁੰਚ ਗਈ ਹੈ। ਸਾਲ ਦੋ ਹਜ਼ਾਰ ਛੱਬੀ ਦੇ ਪਹਿਲੇ ਪੰਦਰਾਂ ਦਿਨਾਂ 'ਚ, ਇੱਕ ਜਨਵਰੀ ਤੋਂ ਲੈ ਕੇ ਪੰਦਰਾਂ ਜਨਵਰੀ ਤੱਕ ਦੀ ਇਹ ਰਿਪੋਰਟ ਹੈ, ਅੱਠ ਸੌ ਸੱਤ ਲੋਕਾਂ ਦੇ ਗੁੰਮ ਹੋਣ ਦੀਆਂ ਰਿਪੋਰਟਾਂ ਜਿਹੜੀਆਂ ਦਰਜ ਕੀਤੀਆਂ। ਪੰਦਰਾਂ ਦਿਨਾਂ ਦੇ ਵਿੱਚ ਦਿੱਲੀ 'ਚ ਅੱਠ ਸੌ ਸੱਤ ਲੋਕ ਜਿਹੜੇ ਮਤਲਬ ਗੁੰਮ ਹੋ ਗਏ। ਤੇ ਇੱਕ ਦਿੱਲੀ ਇੱਕ ਰਾਜਧਾਨੀ ਹੈ, ਬਹੁਤ ਸਖਤ ਉੱਥੇ ਪ੍ਰਬੰਧ ਹੁੰਦੇ ਆ, ਥਾਂ ਥਾਂ 'ਤੇ ਪੁਲਿਸ ਖੜ੍ਹੀ ਹੁੰਦੀ ਹੈ। ਤੇ ਜਿਹੜੇ ਇਹ ਤਾਂ ਰਿਪੋਰਟਾਂ ਦਰਜ ਨੇ, ਜਿਹੜੀਆਂ ਹਜੇ ਦਰਜ ਨਹੀਂ ਹੋਈਆਂ, ਹੋ ਸਕਦਾ ਇੱਦੋਂ ਜਿਹੜੀ ਗਿਣਤੀ ਡਬਲ ਵੀ ਹੋਵੇ। ਇਹ ਕਾਫੀ ਜਿਹੜਾ ਉਹਨਾਂ ਨੇ ਅੱਗੇ ਹੋਰ ਵੀ ਦੱਸਿਆ, ਹਰ ਰੋਜ਼ ਕਹਿੰਦੇ ਔਸਤਨ ਉਣਾਹਠ ਲੋਕ ਗਾਇਬ ਹੋ ਜਾਂਦੇ ਹਨ, ਜਿਨ੍ਹਾਂ ਵਿੱਚੋਂ ਪੰਜ ਸੌ ਨੌ ਮਹਿਲਾਵਾਂ ਤੇ ਕੁੜੀਆਂ ਹਨ, ਜਦ ਕਿ ਇੱਕ ਸੌ ਇਕਾਨਵੇਂ ਨਾਬਾਲਗ ਵੀ ਸ਼ਾਮਲ ਹਨ। ਨਾਬਾਲਗਾਂ ਵਿੱਚੋਂ ਇੱਕ ਸੌ ਛਿਆਲੀ ਕੁੜੀਆਂ, ਪੰਤਾਲੀ ਮੁੰਡੇ ਹਨ। ਸਭ ਤੋਂ ਵੱਧ ਗੁੰਮਸ਼ੁਦਾ ਕੇਸ ਤੇਰਾਂ ਤੋਂ ਸਤਾਰਾਂ ਸਾਲ ਦੇ ਬੱਚਿਆਂ ਦੇ ਹੁੰਦੇ ਹਨ ਤੇ ਇਹਨਾਂ ਦੀ ਗਿਣਤੀ ਇੱਕ ਸੌ ਉਣਹੱਤਰ ਦੱਸੀ ਹੈ। ਉਸ ਤੋਂ ਬਾਅਦ ਜਿਹੜੇ ਅੱਗੇ ਹੈਗੇ ਇੱਕ ਸੌ ਅਠੱਤੀ ਕੁੜੀਆਂ ਨੇ, ਛੋਟੇ ਬੱਚੇ ਜਿਵੇਂ ਤੇਰਾਂ ਤੋਂ ਅੱਠ ਤੋਂ ਬਾਰਾਂ ਸਾਲ, ਨੌ ਸਾਲ, ਇਸ ਤਰ੍ਹਾਂ ਦਾ ਇਹਨੂੰ ਦੱਸਿਆ। ਇਹਨਾਂ 'ਚ ਛੇ ਬੱਚੇ ਮਿਲੇ। ਵੱਡਿਆਂ 'ਚੋਂ ਛੇ ਸੌ ਸੋਲਾਂ ਲੋਕ ਗੁੰਮ ਹੋਏ ਹਨ, ਜਿਨ੍ਹਾਂ 'ਚ ਤਿੰਨ ਸੌ ਤਰੇਹਠ ਮਹਿਲਾਵਾਂ ਤੇ ਦੋ ਸੌ ਤਰਵੰਜਾ ਪੁਰਸ਼। ਪੁਲਿਸ ਨੇ ਇੱਕ ਸੌ ਇਕਿਆਸੀ ਵੱਡਿਆਂ ਨੂੰ ਲੱਭ ਲਿਆ ਹੈ, ਪਰ ਚਾਰ ਸੌ ਪੈਂਤੀ ਕੇਸ ਅਜੇ ਵੀ ਅਣਸੁਲਝੇ ਹਨ। ਇਹ ਬਹੁਤ ਵੱਡੀ ਗਿਣਤੀ ਹੈ ਵੀ ਪੰਦਰਾਂ ਦਿਨਾਂ ਦੇ ਵਿੱਚ ਅੱਠ ਸੌ ਸੱਤ ਲੋਕ ਜਿਹੜੇ ਗੁੰਮ ਗੁੰਮ ਹੋ ਗਏ। ਬਹੁਤ ਵੱਡੀ ਗਿਣਤੀ ਹੈ ਇਹ ਤੇ ਬਹੁਤ ਚਿੰਤਾ ਵਾਲੀ ਗੱਲ ਹੈ। ਇੱਕ ਰਾਜਧਾਨੀ ਹੋਵੇ ਦੇਸ਼ ਦੀ ਤੇ ਉੱਥੇ ਇਸ ਤਰ੍ਹਾਂ ਲੋਕ ਗੁੰਮ ਹੋ ਜਾਂਦੇ ਹੋਣ। ਅਗਲੀ ਖਬਰ ਤੇ ਚੱਲਦੇ ਹਾਂ। ਅਗਲੀ ਖਬਰ ਵੀ ਨਵੀਂ ਦਿੱਲੀ ਤੋਂ, ਇੰਡੀਗੋ ਦੀਆਂ ਲੰਮੀਆਂ ਦੂਰੀਆਂ ਦੀਆਂ ਉਡਾਨਾਂ ਤੇ ਰੋਕ। ਇੰਡੀਗੋ ਹੋ ਗਈ ਭਾਵੇਂ ਏਅਰ ਇੰਡੀਆ ਹੋ ਗਈ, ਇਹ ਮਤਲਬ ਜਹਾਜ਼ ਇਹ ਪ੍ਰੋਪਰ ਜਿਹੜੀ ਰਿਪੇਅਰ ਵਗੈਰਾ ਨਹੀਂ ਹੁੰਦੀ, ਇਸ ਕਰਕੇ ਜਿਹੜਾ ਇਹਨਾਂ ਨੂੰ ਮੁਸ਼ਕਲ ਵੀ ਆ ਰਿਹਾ ਕੁਛ। ਜਿਹੜੇ ਜਿਵੇਂ ਆਪਾਂ ਇਰਾਨ ਦੀ ਗੱਲ ਕਰੀਏ, ਇਰਾਨ ਦਾ ਜਿਹੜਾ ਏਅਰ ਸਪੇਸ ਆ ਉਹਨਾਂ ਨੇ ਬੰਦ ਕਰ ਰੱਖੀ ਹੈ, ਕਿਉਂਕਿ ਉੱਥੇ ਜਿਹੜੇ ਅਮਰੀਕੀ ਜਿਹੜੀ ਫੋਰਸ ਹੈ ਚਾਰ ਚੁਫੇਰੇ ਤਾਇਨਾਤ ਹੈ ਤੇ ਕਿਸੇ ਵੇਲੇ ਵੀ ਹਮਲਾ ਹੋ ਸਕਦਾ। ਤੇ ਇਸ ਕਰਕੇ ਜਿਹੜੀ ਇਰਾਨ ਦੀ ਏਅਰ ਸਪੇਸ ਹੈ ਬੰਦ ਪਈ ਹੈ। ਉਧਰ ਨਾਲ ਆਪਣਾ ਗੁਆਂਢੀ ਮੁਲਕ ਪਾਕਿਸਤਾਨ ਦੀ ਜਿਹੜੀ ਏਅਰ ਸਪੇਸ ਭਾਰਤ ਤੇ ਉਹਨਾਂ ਨੇ ਪਾਬੰਦੀ ਲਾਈ ਹੋਈ ਹੈ। ਕਾਫੀ ਜਾਣੀ ਕਿ ਕੰਟਰੋਵਰਸੀ ਇਹ ਕੰਮ ਹੋ ਰਿਹਾ ਤੇ ਇਸ ਕਰਕੇ ਇਹਨਾਂ ਨੂੰ ਜਹਾਜ਼ਾਂ ਨੂੰ ਖਰਚਾ ਵੀ ਵੱਧ ਪੈਂਦਾ ਤੇ ਕਾਫੀ ਫਿਰ ਜਹਾਜ਼ ਇਹਨਾਂ ਨੇ ਹੁਣ ਰੋਕ ਲਏ ਆ। ਤੇ ਭਾਵੇਂ ਜਿਹੜੀ ਏਅਰ ਇੰਡੀਆ ਹੁਣ ਟਾਟਾ ਕੰਪਨੀ ਚਲਾ ਰਹੀ ਹੈ, ਟਾਟਾ ਨੇ ਇਹਨੂੰ ਖਰੀਦ ਲਿਆ ਸੀਗਾ। ਇਹ ਸੀ ਹੁਣ ਤੱਕ ਦੀਆਂ ਖਬਰਾਂ ਜੀ। ਹੁਣ ਕੋਈ ਅਗਲੀ ਨਵੀਂ ਖਬਰ ਆਈ ਤਾਂ ਆਪਾਂ ਜ਼ਰੂਰ ਤੁਹਾਡੇ ਨਾਲ ਫੇਰ ਸਾਂਝੀ ਕਰਾਂਗੇ। ਹੁਣ ਦਿਓ ਇਜਾਜ਼ਤ, ਤੁਹਾਨੂੰ ਸਾਰਿਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ।